ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਾਬਿਓ, ਕੀ ਹਾਲ ਚਾਲ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰੇ ਵੀਰਾਂ ਨੂੰ। ਠੀਕ ਠਾਕ ਹੋ ਬਈ ਸਾਰੇ ਜਾਣੇ? ਉਮੀਦ ਕਰਦੇ ਹਾਂ ਵੀ ਸਾਰਿਆਂ ਦੇ ਘਰ ਪਰਿਵਾਰ, ਬਾਲ ਬੱਚੇ ਸਭ ਰਾਜੀ ਖੁਸ਼ੀ ਹੋਣਗੇ ਬਾਈ, ਜਾਨਵਰ ਪੰਛੀ ਠੀਕ ਠਾਕ ਹੋਣਗੇ। ਬਾਕੀ ਮਾਹੌਲ ਤੁਹਾਨੂੰ ਪਤਾ ਹੀ ਆ ਬਾਈ ਕਿਹੋ ਜਿਹਾ ਚੱਲ ਰਿਹਾ ਹੈ ਨਾ, ਅਤੇ ਬਾਜੀਆਂ ਬੂਜੀਆਂ ਤਾਂ ਬਾਕੀ ਮੌਸਮ ਦੇ ਕਾਰਨ ਵੀ ਕੁਛ, ਬਾਕੀ ਮਾਹੌਲ ਵੀ ਜਿਹੜਾ ਹੈਗਾ ਸਾਰਿਆਂ ਨੂੰ ਪਤਾ ਹੀ ਹੈ ਨਾ। ਅਤੇ ਬਾਕੀ ਬਾਈ ਜੀ ਉਹ ਜਿਹੜਾ ਤੁਸੀਂ ਕਮੈਂਟ ਕੀਤਾ ਸੀ ਬਈ ਹਾਂ ਖੁਰਾਕ ਹਾਜ਼ਮ ਨਹੀਂ ਕਰਦੇ, ਉਹ ਤਾਂ ਮੈਂ ਤੁਹਾਨੂੰ ਦੱਸਤਾ ਸੀ ਨਾ ਖੁਰਾਕ ਹਾਜ਼ਮ ਕਰਨ ਵਾਲਾ ਤਾਂ। ਬਸ ਉਸ ਤਰੀਕੇ ਨਾਲ ਵਰਤ ਲਿਓ ਬਾਈ, ਖੁਰਾਕ ਹਾਜ਼ਮ ਕਰਨਗੇ ਕਬੂਤਰ। ਅਤੇ ਬਾਕੀ ਜਿਹੜੇ ਭਰਾ ਕਹਿੰਦੇ ਹਰੀਆਂ ਬਿੱਠਾਂ ਮਾਰਦੇ ਆ, ਵੀਰੇ ਹਰੀਆਂ ਬਿੱਠਾਂ ਦਾ ਵੀ ਇੱਕੋ ਹੀ ਦੋ ਕਾਰਨ ਹੁੰਦਾ ਵੀ ਜਾਂ ਤਾਂ ਮੰਨ ਕੇ ਚੱਲੋ ਵੀ ਕਬੂਤਰਾਂ 'ਤੇ ਗਰਮੀ ਪੈ ਗਈ, ਸੁੱਕਾ ਵੱਧ ਡਾਲਿਆ ਤੁਸੀਂ, ਕੇਅਰ ਕੀਤੀ ਨਹੀਂ ਉਹਦੀ, ਦੇਖਿਆ ਨਹੀਂ ਗਾ ਅਤੇ ਗਰਮੀ ਪੈ ਗਈ ਉਹਦੇ ਅੰਦਰ ਅਤੇ ਲੀਵਰ 'ਚ ਖਰਾਬੀ ਹੋ ਗਈ ਅਤੇ ਹਰੀਆਂ ਬਿੱਠਾਂ ਮਾਰਨ ਲੱਗ ਗਿਆ। ਜਾਂ ਕਬੂਤਰ ਢਿੱਲਾ ਹੁੰਦਾ, ਬੁਖਾਰ ਬਖੂਰ ਚੜ੍ਹਿਆ ਹੁੰਦਾ, ਜਿਵੇਂ ਮੈਂ ਦੱਸਿਆ ਸੀਗਾ ਵੀ ਉਹਦੇ ਕਰਕੇ ਹੈ ਨਾ, ਤਾਂ ਕਰਕੇ ਹਰੀਆਂ ਬਿੱਠਾਂ ਮਾਰਦਾ। ਅਤੇ ਇੱਕ ਬਾਈ ਨੇ ਕਮੈਂਟ ਕੀਤਾ ਸੀ ਵੀ ਹਰੜ ਵੱਧ ਲੱਗ ਗਈ, ਅਤੇ ਬਾਈ ਜੀ ਪਤਾ ਕੀ ਆ, ਮੈਂ ਤਾਂ ਹੀ ਕਹਿੰਦਾ ਹੁੰਦਾ ਵੀ ਕਲੀਅਰ ਕਰ ਲਿਆ ਕਰੋ ਗੱਲ, ਜਿੰਨਾ ਚਿਰ ਕਿਸੇ ਗੱਲ ਦਾ ਪਤਾ ਨਹੀਂ ਨਾ ਹੁੰਦਾ ਉਨਾ ਚਿਰ ਨਾ ਦਿਆ ਕਰੋ ਮੇਰਾ ਵੀਰ ਕੋਈ ਵੀ ਚੀਜ਼। ਇਹ ਕੋਈ ਵੀ ਚੀਜ਼ ਆ, ਚਾਹੇ ਦੇਸੀ ਆ ਚਾਹੇ ਅੰਗਰੇਜ਼ੀ ਆ, ਮੈਂ ਪਹਿਲਾਂ ਦੱਸਿਆ ਸੀ ਇੱਕ ਵੀਡੀਓ ਦੇ ਵਿੱਚ ਵੀ ਇਹ ਵੱਧ ਲੱਗੀ ਵੀ ਮਾੜੀ ਅਤੇ ਘੱਟ ਲੱਗੀ ਦਾ ਕੋਈ ਇਹਦਾ ਉਹ ਨਹੀਂ ਗਾ, ਦੁੱਖ ਨਹੀਂ ਗਾ। ਕੋਈ ਵੀ ਚੀਜ਼ ਆ, ਚਾਹੇ ਦੇਸੀ ਚਾਹੇ ਅੰਗਰੇਜ਼ੀ ਆ, ਇਹ ਵੱਧ ਡੋਜ਼ ਤੋਂ ਵੱਧ ਲੱਗੀ ਤਾਂ ਮਾੜੀ ਮਾੜੀ ਆ ਬਈ ਕਬੂਤਰਾਂ ਵਾਸਤੇ। ਠੀਕ ਹੈ, ਜਿਵੇਂ ਮੈਂ ਅੱਗੇ ਦੱਸਿਆ ਸੀ, ਮੰਨ ਲਓ ਕੋਈ ਅੰਗਰੇਜ਼ੀ ਚੀਜ਼ ਆ, ਗੋਲੀ ਆ ਜਾਂ ਕੈਪਸੂਲ ਆ ਜਾਂ ਕੋਈ ਸੀਰਪ ਆ, ਕੋਈ ਵੀ ਚੀਜ਼ ਆ, ਉਹ ਮੰਨ ਕੇ ਚੱਲੋ ਵੀ ਪੰਦਰਾਂ ਤੋਂ ਅਠਾਰਾਂ ਐਮ ਜੀ ਤੱਕ ਹੀ ਲੱਗਦੀ ਆ ਕਬੂਤਰਾਂ ਨੂੰ। ਜਿਵੇਂ ਆਪਾਂ ਕਹਿ ਦਿੰਦੇ ਆ ਨਾ, ਕਈ ਵਿੱਚ ਕਹਿ ਦਿੰਦੇ ਆ ਢਾਈ ਸੌ ਐਮ ਜੀ ਦਾ ਲਾ ਦਿਓ ਜੀ ਚੌਥਾ ਹਿੱਸਾ। ਹੁਣ ਢਾਈ ਸੌ ਐਮ ਜੀ ਦਾ ਚੌਥਾ ਹਿੱਸਾ ਸਾਢੇ ਬਾਹਠ ਐਮ ਜੀ ਬਣਦਾ ਅਤੇ ਉਹ ਚਾਰ ਕਬੂਤਰਾਂ ਦੀ ਡੋਜ਼ ਬਣ ਜਾਂਦੀ ਆ ਅਤੇ ਲੱਗਦੀ ਇਹਨੂੰ ਪੰਦਰਾਂ ਤੋਂ ਅਠਾਰਾਂ, ਹੱਦ ਵੀਹ ਐਮ ਜੀ ਬਸ ਇੰਨੀ ਕੁ। ਅਤੇ ਜਿਹੜੀ ਦੇਸੀ ਚੀਜ਼ ਆ ਉਹ ਵੀ ਆਪਾਂ ਇਹਨੂੰ ਮਤਲਬ ਘੱਟ ਤੋਂ ਘੱਟ ਲਾਉਣੀ। ਜਿਵੇਂ ਬਾਈ ਨੇ ਹਰੜ ਵੱਧ ਲਾ ਲਈ ਸੰਘਣੀ ਕਰਕੇ ਅਤੇ ਉਹਦੇ ਕਬੂਤਰ ਡਾਰ ਘਟਾ ਗਏ, ਉਹ ਬਾਈ ਸਾਈਡ ਇਫੈਕਟ ਕਰਨਾ ਹੀ ਕਰਨਾ, ਉਹਨੇ ਪਾਉਣਾ ਹੀ ਪਾਉਣਾ, ਨੁਕਸਾਨ ਕਰੂਗੀ ਕਰੂਗੀ ਵੱਧ ਲੱਗੀ ਚੀਜ਼। ਕੋਈ ਜਲਾਬ ਆ, ਕੋਈ ਆਲੂ ਬੁਖਾਰਾ, ਕੋਈ ਠੰਡਾ ਪਾਣੀ ਆ, ਇਹ ਵੀਰੇ ਇਹ ਮੰਨ ਕੇ ਚੱਲੋ ਜਦੋਂ ਆਪਾਂ ਭਿਉਂਦੇ ਹਾਂ ਇਹਨੂੰ, ਭਿਉਂ ਲਓ ਦੋ ਤਿੰਨ ਨਲਕੀਆਂ 'ਚ ਭਿਉਂ ਲਓ। ਇਹ ਜਦੋਂ ਲਾਉਣਾ ਇਹਨਾਂ ਤਿੰਨਾਂ ਚੀਜ਼ਾਂ 'ਚੋਂ, ਚਾਹੇ ਮੰਨ ਲਓ ਜਲਾਬ ਆ, ਚਾਹੇ ਹਰੜ ਆ, ਸੌਰੀ ਹਾਂ, ਚਾਹੇ ਆਲੂ ਬੁਖਾਰਾ, ਚਾਹੇ ਠੰਡਾ ਪਾਣੀ ਆ, ਚਾਹੇ ਰਸੌਂਤ ਆ, ਕੋਈ ਵੀ ਚੀਜ਼ ਆ, ਉਹ ਮਤਲਬ ਲੱਗਣੀ ਪਤਲੀ ਕਰਕੇ ਹੀ ਹੁੰਦੀ ਆ। ਜਿੰਨੀ ਪਤਲੀ ਲੱਗੂ ਉਨੇ ਰਿਜ਼ਲਟ ਵੱਧ ਮਿਲੂ। ਪਤਲੀ ਮਤਲਬ ਕੱਚ ਦੇ ਗਲਾਸ 'ਚ ਪਾ ਕੇ ਦੇਖ ਲਓ, ਠੀਕ ਆ, ਅਗਲੇ ਪਾਸੇ ਤੁਹਾਡੀਆਂ ਉਂਗਲਾਂ ਦਿਖਣੀਆਂ ਚਾਹੀਦੀਆਂ। ਮੰਨ ਲਓ ਰਸੌਂਤ ਤਾਂ ਇਸ ਤਰੀਕੇ ਨਾਲ ਲਾਉਣੀ ਵੀ ਉਹਦਾ ਰੰਗ ਹੀ ਵਟਾਉਣਾ ਹੁੰਦਾ, ਅਤੇ ਇਸੇ ਤਰੀਕੇ ਨਾਲ ਹੀ ਜਲਾਬ ਆ। ਜਿਵੇਂ ਹੁਣ ਬਾਈ ਨੇ ਹਰੜ ਦਾ ਜਲਾਬ ਵੱਧ ਲਾ ਲਿਆ ਅਤੇ ਬਾਈ ਉਹਦਾ ਤੂੰ ਪਤਾ ਕੀ ਕਰੀਂ, ਜੇ ਤੇਰੇ ਕੋਲੇ ਬਣਿਆ ਹੋਇਆ ਗੁੜ ਪਿਆ ਹੋਇਆ ਨਾ, ਅਤੇ ਉਹ ਬਣਿਆ ਹੋਇਆ ਗੁੜ ਲਾ ਦੀ ਮੇਰਾ ਵੀਰ ਕਬੂਤਰਾਂ ਨੂੰ ਦੋ ਕੁ ਦਿਨ।
ਅਤੇ ਗੁੜ ਲਾ ਕੇ ਅਤੇ ਅੱਧਾ ਪੌਣਾ ਘੰਟਾ ਘੰਟਾ ਧੁੱਪੇ ਪਾ ਦੀ ਅਤੇ ਤੇਰੇ ਕਬੂਤਰ ਸੈੱਟ ਹੋ ਜਾਣਗੇ। ਠੀਕ ਹੈ, ਅੱਗੇ ਤੋਂ ਜੋ ਵੀ ਚੀਜ਼ ਲਾਉਣੀ ਆ ਮੇਰਾ ਵੀਰ ਤਰੀਕੇ ਨਾਲ ਅਤੇ ਦੇਖ ਕੇ। ਇਹਦੀ ਡੋਜ਼ ਕੋਈ ਵੀ ਚੀਜ਼ ਆ, ਓਵਰਡੋਜ਼ ਬਾਈ ਮਾੜੀ ਮਾੜੀ ਆ, ਚਾਹੇ ਦੇਸੀ ਆ ਚਾਹੇ ਅੰਗਰੇਜ਼ੀ ਆ। ਠੀਕ ਆ, ਇਹ ਮਤਲਬ ਡੋਜ਼ ਨਾਲ ਹੀ ਸਹੀ ਰਹਿੰਦੀ ਹੁੰਦੀ ਆ, ਜਿੰਨੀ ਕੁ ਮਤਲਬ ਅਥਰਾਈਜੇਸ਼ਨ ਹੁੰਦੀ ਆ ਜਾਂ ਜਿੰਨੀ ਕੁ ਇਹਨੂੰ ਅਲਾਊਡ ਆ, ਮਤਲਬ ਉਨੀ ਕੁ ਆਪਾਂ ਲਾ ਸਕਦੇ ਹਾਂ ਵੀ ਇੰਨੀ ਕੁ ਚੀਜ਼। ਜਿਵੇਂ ਮੈਂ ਤੁਹਾਨੂੰ ਦੱਸਤਾ ਵੀ ਪੰਦਰਾਂ ਤੋਂ ਅਠਾਰਾਂ ਐਮ ਜੀ ਅੰਗਰੇਜ਼ੀ ਚੀਜ਼। ਪਹਿਲੀ ਤਾਂ ਗੱਲ ਆ ਵੀ ਇਹ ਦੇਸੀ ਦੂਸੀ ਸੋਰੀ ਅੰਗਰੇਜ਼ੀ ਅੰਗਰੂਜੀ ਦਵਾਈਆਂ ਤੋਂ ਦੂਰ ਹੀ ਰੱਖੋ। ਅਤੇ ਬਾਕੀ ਉਹ ਜੇ ਬਾਈ ਤੂੰ ਖੋਲ੍ਹਣ ਵਾਸਤੇ ਲਾਇਆ ਸੀ ਜਲਾਬ ਜਾਂ ਕੀ ਕਰਨ ਵਾਸਤੇ ਲਾਇਆ ਸੀ, ਹੈ ਨਾ, ਉਹ ਪੂਰਾ ਕਮੈਂਟ ਕਰ ਦਿਆ ਕਰੋ। ਅਤੇ ਬਾਕੀ ਆਹ ਹਵੜ ਜੇ ਤੇਰੇ ਕੋਲ ਬਣਿਆ ਹੋਇਆ ਗੁੜ ਹੈਗਾ ਤਾਂ ਉਹ ਲਾ ਲਈ ਬਾਈ ਉਹਨਾਂ ਨੂੰ, ਕਬੂਤਰਾਂ ਨੂੰ, ਤੇਰੇ ਸਹੀ ਹੋ ਜਾਣਗੇ ਕਬੂਤਰ ਅਤੇ ਆ ਜਾਣਗੇ ਆਪਦੀ ਡਾਰ ਦੇ ਵਿੱਚ, ਕੋਈ ਚੱਕਰ ਨਹੀਂ। ਅਤੇ ਇੱਕ ਦੋ ਦਿਨ ਉਹਨਾਂ ਨੂੰ ਮੁਨੱਕਾ ਦੇ ਦੀ, ਜਿਵੇਂ ਇੱਕ ਮੁਨੱਕਾ ਦੇ ਕੇ ਰਾਤ ਨੂੰ ਦੇ ਤਾ ਜਿਵੇਂ ਇਸ ਕੁ ਵੇਲੇ, ਹੈ ਨਾ, ਅਤੇ ਉਹਦੇ ਨਾਲ ਵੀ ਸੈੱਟ ਰਹਿੰਦੇ ਆ। ਜਾਂ ਐਂ ਕਰੀ, ਮੁਨੱਕੇ ਦੇ ਵਿੱਚ ਮੰਨ ਲਾ ਹਲਦੀ ਪਾ ਲਈ ਥੋੜ੍ਹੀ ਜਿਹੀ, ਮੁਨੱਕੇ ਦੀ ਗੋਲੀ ਜਿਹੀ ਬਣਾ ਲਈ ਛੋਲਿਆਂ ਦੇ ਦਾਣੇ ਜਿੱਡੀ ਮਾੜੀ ਚੁਟਕੀ ਕੁ ਹਲਦੀ ਦੀ, ਮੰਨ ਕੇ ਚੱਲੋ ਇੱਕ ਉਂਗਲ ਦੇ ਅੰਗੂਠੇ ਨਾਲ ਚੱਕ ਕੇ ਚੂੰਡੀ ਕੁ ਥੋੜ੍ਹੀ ਜਿਹੀ ਹਲਦੀ, ਥੋੜ੍ਹਾ ਜਿਹਾ ਮੁਨੱਕਾ ਪਾ ਕੇ ਅਤੇ ਬਣਿਆ ਹੋਇਆ ਗੁੜ ਦਿਨੇ ਲਾ ਦੀ। ਦਿਨੇ ਬਣਿਆ ਹੋਇਆ ਗੁੜ ਲਾ ਕੇ ਉਹਨੂੰ ਅਤੇ ਧੁੱਪੇ ਬਿਠਾ ਦੀ ਬਾਈ, ਉਹ ਸੈੱਟ ਹੋ ਜਾਣਗੇ ਤੇਰੇ, ਕੋਈ ਚੱਲ ਨਹੀਂ। ਅਤੇ ਬਾਕੀ ਬਾਈ ਯਾਰ ਇਹ ਰੱਖਿਆ ਕਰੋ ਗੌਰ ਆਪਦੀ, ਉਸ ਤਰੀਕੇ ਨਾਲ ਲਾਇਆ ਕਰੋ ਚੀਜ਼ ਜਿੰਨੀ ਕੁ ਮਤਲਬ ਲੋੜ ਆ ਯਾਰ। ਫਾਲਤੂ ਤਾਂ ਵੀ ਤੋਂ ਬਾਹਲੀ ਤਾਂ ਮਾੜੀ ਮਾੜੀ ਆ, ਹੈ ਨਾ, ਕੋਈ ਵੀ। ਬਾਕੀ ਹੁਣ ਮੌਸਮ ਤੁਹਾਨੂੰ ਪਤਾ ਹੀ ਆ, ਕੱਚਾ ਪੱਕਾ ਜਿਹਾ ਹੀ ਆ ਅਤੇ ਬਾਕੀ ਹਾਲਾਤ ਜਿਹੋ ਜਿਹੇ ਹੈਗੇ ਆ ਉਹੋ ਜਿਹੇ ਹਿਸਾਬ ਨਾਲ, ਹੈ ਨਾ। ਬਾਕੀ ਇਕੱਠ ਕੁੱਠ ਬਾਹਲਾ ਨਾ ਕਰੋ, ਦੇਖ ਕੇ ਆਪਦਾ ਹਿਸਾਬ ਨਾਲ। ਜੇ ਕਿਤੇ ਬਾਜੀ ਛੱਡਣੀ ਵੀ ਆਪਦਾ ਆਸੇ ਪਾਸੇ ਹੋ ਕੇ ਸਾਈਡਾਂ 'ਤੇ ਬਹਿ ਜਾਓ ਬਾਈ, ਕਿ ਨਹੀਂ? ਪੰਜ ਪੰਜ ਚਾਰ ਚਾਰ ਬੰਦੇ ਕਿਸੇ ਮਤਲਬ ਜਿਵੇਂ ਕਿਸੇ ਬਾਈ ਦੇ ਜਾਂਦੇ ਕੋਈ ਸਹਿਚਾਰ ਵਾਲੇ ਹੁੰਦੇ ਆ ਭਰਾ, ਉਹਨਾਂ ਦੇ ਘਰਾਂ 'ਚ ਵੜ ਕੇ ਬਹਿ ਜਾਓ ਜਾਂ ਮਤਲਬ ਹੈ ਨਾ ਵੀ ਬਾਹਰ ਗਲੀਆਂ ਗੁਲੀਆਂ 'ਚ ਨਾ ਨਿਕਲੋ ਅਤੇ ਲਾਈਟਾਂ ਲੂਟਾਂ ਬੰਦ ਕਰੋ। ਬਸ ਆ ਮੈਂ ਵੀ ਬੰਦ ਕਰਨੇ ਵਾਲਾ ਹੁਣ ਚੱਲਿਆ ਥੱਲੇ ਬੰਦ ਕਰਕੇ। ਮੈਂ ਤਾਂ ਇੱਕ ਵੀਡੀਓ ਬਣਾਉਣੀ ਸੀ, ਮੈਂ ਚੱਲ ਦੱਸ ਦਿਆਂ ਥੋੜ੍ਹਾ ਜਿਹਾ। ਅਤੇ ਬਾਕੀ ਠੀਕ ਠਾਕ ਆ ਬਾਈ, ਮਾੜਾ ਕਮੈਂਟ ਨਾ ਕਰਿਆ ਕਰੋ ਯਾਰ, ਕੋਈ ਫਾਇਦਾ ਨਹੀਂ ਹੁੰਦਾ। ਜਦੋਂ ਆਪਾਂ ਕਿਸੇ ਨੂੰ ਬਿਨਾਂ ਜਾਣ ਪਛਾਣ ਤੋਂ ਗਲਤ ਕਹਿ ਦਿੰਦੇ ਹਾਂ ਨਾ, ਉਹ ਥੋੜ੍ਹੀ ਜਿਹੀ ਫਿਰ ਗੱਲਾਂ ਹੋਰ ਹੋ ਜਾਂਦੀਆਂ, ਐਵੇਂ ਮਾੜੀਆਂ ਮਾੜੀਆਂ ਗੱਲਾਂ ਗਾਹਾਂ ਵੱਡੀਆਂ ਹੋ ਜਾਂਦੀਆਂ। ਕਿਉਂਕਿ ਬਾਈ ਆਪਾਂ ਕਿਹੜਾ, ਮੈਂ ਕਿਹੜਾ ਕਿਸੇ ਤੋਂ ਪੈਸੇ ਮੰਗਦਾ ਜਾਂ ਮੈਂ ਕਿਸੇ ਤੋਂ ਕਬੂਤਰ ਮੰਗਦਾ ਜਾਂ ਮੈਂ ਕਿਸੇ ਤੋਂ ਖੇਡ ਮੰਗਦਾ ਵੀ ਮੈਨੂੰ ਆਹ ਚੀਜ਼ ਦਓਗੇ ਤਾਂ ਮੈਂ ਦੱਸੂਗਾ, ਹੈ ਨਾ। ਜਾਂ ਮੈਂ ਕਿਸੇ ਨੂੰ ਮਾੜਾ ਬੋਲਦਾ, ਨਾ ਆਪਾਂ ਮਾੜਾ ਸ਼ਬਦ ਬੋਲੀਏ, ਨਾ ਆਪਾਂ ਕਿਸੇ ਤੋਂ ਪੈਸੇ ਮੰਗੀਏ, ਅਤੇ ਫਿਰ ਮੈਨੂੰ ਤੁਸੀਂ ਕਾਹਤੋਂ ਬਾਈ ਬੋਲਦੇ ਹੈ।
ਬਿਨਾਂ ਮਤਲਬੋਂ ਹੱਕ ਵੀ ਨਹੀਂ ਬਣਦਾ ਬਾਈ, ਕੋਈ ਮਤਲਬ ਨਹੀਂ। ਇਹਦਾ ਮਤਲਬ ਇਹ ਨਹੀਂ ਹੁੰਦਾ ਜੇ ਬੰਦਾ ਮੂਹਰਲਾ ਚੁੱਪ ਆ ਤਾਂ ਉਹ ਉਹਨੂੰ ਉਹਨੂੰ ਕੁਛ ਪਤਾ ਨਹੀਂ। ਪਤਾ ਸਭ ਕੁਛ ਹੀ ਹੁੰਦਾ, ਬਸ ਸਿਰਫ ਇਗਨੋਰ ਕਰੀਦਾ ਵੀ ਨਹੀਂ ਯਾਰ ਛੱਡ, ਆਪਾਂ ਕਬੂਤਰਬਾਜੀ ਆਪਾਂ ਤਾਂ ਅੱਪ ਕਰਨੀ ਆ, ਆਪਾਂ ਕੋਈ ਇਹਦੀ ਲੱਤਾਂ ਥੋੜ੍ਹੀ ਖਿੱਚਣੀਆਂ ਹੈ ਨਾ। ਵੀ ਕਬੂਤਰਬਾਜ਼ਾਂ ਨੂੰ ਤਾਂ ਪਹਿਲਾਂ ਲੋਕ ਮਾੜਾ ਕਹਿੰਦੇ ਆ। ਸੋ ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਮਾੜਾ ਕਮੈਂਟ ਕਰਨ ਵਾਲਿਆਂ ਨੂੰ ਮਿਲਦਾ ਤਾਂ ਕੁਛ ਨਹੀਂ, ਸਿਰਫ ਉਹ ਆਪਣੀ ਔਕਾਤ ਦਿਖਾ ਦਿੰਦਾ, ਕਿਉਂਕਿ ਉਹ ਉਹਨੇ ਨਾ ਤਾਂ ਆਪ ਕੁਛ ਸਿੱਖਣਾ ਹੁੰਦਾ ਅਤੇ ਨਾ ਜਿਹੜੇ ਨਾਲ ਜੁੜਿਆ ਉਹਨਾਂ ਨੂੰ ਕੁਛ ਸਿੱਖਣ ਦੇਣਾ ਹੁੰਦਾ। ਠੀਕ ਆ, ਉਹ ਫਿਰ ਮੇਰਾ ਕਿਆ ਕਹਿੰਦਾ, ਛੱਡ ਯਾਰ ਆਪਾਂ ਵੀਡੀਓ ਨਹੀਂ ਪਾਉਣੀ, ਦਫਾ ਕਰ। ਹੁਣ ਜਿਹੜਾ ਮੇਰੇ ਭਰਾ ਜਿਵੇਂ ਮੰਨ ਲਓ ਮੇਰੀ ਆਸ 'ਤੇ ਜਿਵੇਂ ਬਾਈ ਕਮੈਂਟ ਕਰਦੇ ਆ ਨਾ, ਤੁਸੀਂ ਕਮੈਂਟ ਕੀਤਾ ਅਤੇ ਮੈਂ ਵੀਡੀਓ ਪਾ ਦਿੰਦਾ ਅਤੇ ਤੁਹਾਡਾ ਫਾਇਦਾ ਹੋ ਜਾਂਦਾ ਹੈ ਨਾ। ਉਹ ਵਿੱਚ ਬੰਦੇ ਹੁੰਦੇ ਆ, ਉਹ ਜਿਵੇਂ ਕਹਿੰਦੇ ਨੇ ਵੀ ਕਾਂਗਿਆਰੀ ਹਰੇਕ ਫਸਲ 'ਚ ਹੀ ਹੋ ਜਾਂਦੀ ਆ। ਉਹ ਕਾਂਗਿਆਰੀ ਨੂੰ ਫਿਰ ਜਦੋਂ ਮਾਰਦੇ ਆ ਤਾਂ ਉਹ ਉਹ ਇਹੋ ਜਿਹੀ ਦਵਾਈ ਮਾਰਦੇ ਆ ਵੀ ਮੁੜ ਕੇ ਕਾਂਗਿਆਰੀ ਸਿਰ ਨਹੀਂ ਚੱਕਦੀ ਹੁੰਦੀ। ਸੋ ਇਸ ਕਰਕੇ ਮਤਲਬ ਨੈਗੇਟਿਵ ਸੋਚ ਨਾ ਰੱਖੋ ਯਾਰ। ਇੱਥੇ ਕੋਈ ਕਿਸੇ ਤੋਂ ਪੈਸੇ ਨਹੀਂ ਮੰਗਦਾ, ਕੋਈ ਕਿਸੇ ਨੂੰ ਗਾਲ ਨਹੀਂ ਕੱਢਦਾ, ਕੋਈ ਮਾੜਾ ਚੰਗਾ ਨਹੀਂ ਬੋਲਦਾ ਮੈਂ ਕਿਸੇ ਨੂੰ। ਤੋ ਇਸ ਕਰਕੇ ਤੁਸੀਂ ਵੀ ਨਾ ਯਾਰ ਕੋਈ ਉਹੋ ਜਿਹਾ ਕਮੈਂਟ ਕਰਿਆ ਕਰੋ। ਹੁੰਦਾ ਤਾਂ ਇੱਕ ਅੱਧਾ ਹੀ ਆ ਕਮੈਂਟ, ਵੈਸੇ ਮਾੜਾ ਵੀ ਨਹੀਂ, ਚਲੋ ਕਿਵੇਂ ਵੀ ਹੋਈ ਗੱਲ, ਅਤੇ ਫਿਰ ਵੀ ਨਹੀਂ ਵਧੀਆ ਲੱਗਦਾ ਯਾਰ ਜਦੋਂ ਅਗਲਾ ਬੰਦਾ ਨਹੀਂ ਕੁਛ ਕਹਿੰਦਾ ਕਿਸੇ ਨੂੰ, ਆਪਾਂ ਵੀ ਕਿਉਂ ਕਹੀਏ, ਹੈ ਨਾ। ਸੋ ਇਸ ਕਰਕੇ ਬਾਕੀ ਬਾਈ ਠੀਕ ਠਾਕ ਆ, ਰੱਬ ਰਾਖਾ। ਅਤੇ ਵੀਡੀਓ ਯਾਰ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਕਬੂਤਰ ਤਾਂ ਮੈਂ ਤੁਹਾਨੂੰ ਕੱਲ੍ਹ ਪਰਸੋਂ ਵੀ ਦਿਖਾਏ ਸੀਗੇ ਇਹ। ਆਹ ਵੀ ਹੁਣ ਤਾਂ ਬੱਚੇ ਬੱਚੇ ਕੱਢੀ ਬੈਠੇ, ਆਹ ਵੀ ਬੱਚਾ ਕੱਢੀ ਬੈਠਾ ਆਪਣਾ ਝੋਟਾ, ਇੱਕ ਬੱਚਾ ਕੱਢਿਆ ਹੋਇਆ ਇਹਨੇ, ਆਹ ਵੀ ਦੋ ਕੱਢੀ ਬੈਠੀ ਥੱਲੇ। ਆਹ ਦੇ ਉਰਲੇ ਪਾਸੇ ਉਹ ਪਰੇ ਆਂਡੇ ਧਰੀ ਬੈਠੀ ਹੈ, ਆਹ ਵੀ ਆਂਡੇ ਧਰੇ ਵੇ ਇੱਥੇ। ਕਬੂਤਰ ਦੇ ਨਾਲ ਦਾ ਉਹ ਬੈਠਾ ਪਰਲੇ ਪਾਸੇ। ਬਾਕੀ ਉਹ ਉੱਥੇ ਉਹਨੇ ਬੱਚਾ ਕੱਢ ਲਿਆ ਥੱਲੇ ਇੱਕ, ਉਹ ਕੁੰਡੇ ਦੇ ਥੱਲੇ ਕਬੂਤਰੀ ਨੇ ਕੱਢ ਲਿਆ ਬੱਚਾ। ਬਾਕੀ ਠੀਕ ਆ, ਦੇਖ ਲਓ, ਕਿਉਂਕਿ ਇਹ 'ਚ ਤਾਂ ਤਿੰਨ ਚਾਰ ਕੁ ਜੋੜੀ ਰਹਿ ਗਏ। ਹੁਣ ਮੈਂ ਪੱਟ ਤੇ ਸਾਰੇ ਖੁੱਡੇ ਖੱਡੇ ਢਾਵਾਂਗੇ, ਹੁਣ ਨਵੇਂ ਪਾਵਾਂਗੇ ਖੁੱਡੇ। ਸੋ ਇਸ ਕਰਕੇ ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਮੇਰਾ ਵੀਰ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਮੈਂਟ ਸਬਸਕ੍ਰਾਈਬ ਕਰਿਓ। ਧੰਨਵਾਦ ਸਾਰਿਆਂ ਦਾ ਬਾਈ।